ਅਕਸਰ ਦੇਖਦੇ ਹਾਂ ਕਿ ਡਰਾਈਵਰ ਕਾਰ ਦਾ ਏਸੀ ਚਲਾ ਕੇ ਗੱਡੀ ਵਿੱਚ ਹੀ ਆਪਣੀ ਨੀਂਦ ਪੂਰੀ ਕਰਨ ਲੱਗ ਜਾਂਦੇ ਹਨ। ਜੇਕਰ ਆਮ ਲੋਕਾਂ ਦੀ ਗੱਲ ਕਰੀਏ ਤਾਂ ਲੰਮੇ ਰੂਟ ਤੇ ਜਾਂਦੇ ਸਮੇਂ ਅਕਸਰ ਲੋਕ ਕਾਰ ਦਾ ਏਸੀ ਚਲਾ ਕੇ ਆਰਾਮ ਫਰਮਾਉਣ ਲੱਗ ਜਾਂਦੇ ਹਨ, ਪਰ ਅੱਜ ਤੁਹਾਡੇ ਨਾਲ ਇਹੋ ਜਿਹਾ ਮਾਮਲਾ ਸਾਂਝਾ ਕਰਨ ਜਾ ਰਹੇ ਹਾਂ ਜਿਸ ਨੂੰ ਸੁਣ ਕੇ ਤੁਹਾਡੇ ਹੋਸ਼ ਉੱਡ ਜਾਣਗੇ। ਅੱਜ ਦੇ ਇਸ ਮਾਮਲੇ ਵਿੱਚ ਤੁਹਾਨੂੰ ਦੱਸਿਆ ਜਾਵੇਗਾ ਕਿ ਕਾਰ ਦਾ ਏਸੀ ਚਲਾ ਕੇ ਆਰਾਮ ਕਰਨਾ, ਆਪਣੀ ਨੀਂਦ ਪੂਰੀ ਕਰਨੀ ਕਿੰਨਾ ਖਤਰਨਾਕ ਹੈ। ਇਹ ਮਾਮਲਾ ਸੁਣ ਕੇ ਤੁਸੀਂ ਵੀ ਤੌਬਾ ਕਰ ਜਾਓਗੇ ਅਤੇ ਭੁੱਲ ਕੇ ਵੀ ਕਦੇ ਕਾਰ ਦੇ ਵਿੱਚ ਏਸੀ ਚਲਾ ਕੇ ਆਪਣੀ ਨੀਂਦ ਨਹੀਂ ਪੂਰੀ ਕਰੋਗੇ। ਸਾਰਾ ਦਿਨ ਮਿਹਨਤ ਕਰਕੇ ਛੱਤੀ ਸਾਲਾ ਕੈਬ ਡਰਾਈਵਰ ਰਮੇਸ਼ ਨੇ ਦਿਹਾੜੀ ਲਾਈ ਅਤੇ ਰਾਤ ਨੂੰ ਖਾਣਾ ਖਾਣ ਤੋਂ ਬਾਅਦ ਚਾਰ ਪੈਗ ਲਗਾ ਕੇ ਕਾਰ ਦਾ ਏਸੀ ਚਾਲੂ ਕਰ ਕੈਬ ਵਿੱਚ ਹੀ ਸੌਂ ਗਿਆ। ਦਿਨ ਭਰ ਦੀ ਥਕਾਵਟ, ਸ਼ਰਾਬ ਦਾ ਨਸ਼ਾ ਅਤੇ ਏਸੀ ਦੀ ਠੰਡੀ ਹਵਾ ਕਾਰਨ ਥੋੜ੍ਹੇ ਸਮੇਂ ਵਿੱਚ ਹੀ ਰਮੇਸ਼ ਗੂੜ੍ਹੀ ਨੀਂਦ ਸੌਂ ਗਿਆ। ਉਸ ਦੀ ਕੈਬ ਪ੍ਰਹਲਾਦ ਗੜ੍ਹੀ ਦੇ ਟ੍ਰੈਫਿਕ ਸਿਗਨਲ ਕੋਲ ਖੜ੍ਹੀ ਸੀ। ਸਾਰੀ ਰਾਤ ਕੈਬ ਸਿਗਨਲ ਕੋਲ ਖੜ੍ਹੀ ਰਹੀ ਅਤੇ ਸਵੇਰੇ ਪਤਾ ਲੱਗਾ ਕਿ ਰਮੇਸ਼ ਹਮੇਸ਼ਾ ਲਈ ਚੈਨ ਦੀ ਨੀਂਦ ਸੌਂ ਗਿਆ, ਭਾਵ ਉਸ ਦੀ ਮੌਤ ਹੋ ਚੁੱਕੀ ਸੀ। ਪੁਲਿਸ ਦਾ ਕਹਿਣਾ ਹੈ ਕਿ ਰਮੇਸ਼ ਦੁਬੇ ਦੀ car WagonR C N G fitted cab ਸੀ। ਦੁਬੇ ਨੇ ਰਾਤ ਨੂੰ ਬਹੁਤ ਜ਼ਿਆਦਾ ਸ਼ਰਾਬ ਪੀਤੀ ਹੋਈ ਸੀ ਅਤੇ ਉਸ ਨੂੰ ਇਹ ਨਹੀਂ ਪਤਾ ਲੱਗਾ ਕਿ ਉਸ ਦੀ ਕਾਰ ਦੀ ਗੈਸ ਖਤਮ ਹੋ ਗਈ ਸੀ। ਗੈਸ ਖਤਮ ਹੋਣ ਤੋਂ ਬਾਅਦ ਕਾਰ ਦਾ ਇੰਜਣ ਬੰਦ ਹੋ ਗਿਆ ਅਤੇ ਏਸੀ ਵੀ ਬੰਦ ਹੋ ਗਿਆ। ਇਸ ਤੋਂ ਬਾਅਦ ਕਾਰ 'ਚ ਦਮ ਘੁੱਟਣ ਲੱਗ ਗਿਆ ਅਤੇ ਪੁਲਿਸ ਅੰਦਾਜ਼ਾ ਲਗਾ ਰਹੀ ਹੈ ਕਿ ਦਮ ਘੁੱਟਣ ਕਾਰਨ ਉਸ ਦੀ ਮੌਤ ਹੋਈ ਹੈ। ਫਿਲਹਾਲ ਉਸ ਦੀ ਲਾਸ਼ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ ਤਾਂ ਜੋ ਮੌਤ ਦੇ ਅਸਲ ਕਾਰਨਾਂ ਦਾ ਪਤਾ ਲਗਾਇਆ ਜਾ ਸਕੇ। ਦੁਬੇ ਦੀ ਕਾਰ ਦੇ ਮਾਲਕ ਅਮਲੇਸ਼ ਪਾਂਡੇ ਦਾ ਕਹਿਣਾ ਹੈ ਕਿ ਉਸ ਨੂੰ ਸਵੇਰੇ ਸੱਤ ਵਜੇ ਤੋਂ ਲਗਾਤਾਰ ਫੋਨ ਆਉਣੇ ਸ਼ੁਰੂ ਹੋ ਗਏ ਕਿਉਂਕਿ ਉਸਨੇ ਗਾਹਕ ਨੂੰ ਲੈ ਕੇ ਜਾਣਾ ਸੀ। ਪ੍ਰਿਆਂਸ਼ ਟੂਰ ਐਂਡ ਟਰੈਵਲਜ਼ ਨਾਂ ਦੀ ਕੰਪਨੀ ਚਲਾਉਣ ਵਾਲੇ ਪਾਂਡੇ ਨੇ ਦੱਸਿਆ ਕਿ ਜਦੋਂ ਰਮੇਸ਼ ਨੇ ਫੋਨ ਨਹੀਂ ਚੁੱਕਿਆ ਤਾਂ ਉਸ ਨੂੰ ਬੁਕਿੰਗ ਰੱਦ ਕਰਨੀ ਪਈ। ਆਖਿਰਕਾਰ ਰਮੇਸ਼ ਨੂੰ ਫੋਨ ਲੋਕੇਸ਼ਨ ਰਾਹੀਂ ਟਰੇਸ ਕੀਤਾ ਗਿਆ। ਕਾਰ ਮਾਲਕ ਪਾਂਡੇ ਨੇ ਦੱਸਿਆ ਕਿ ਜਦੋਂ ਉਹ ਫੋਨ ਰਾਹੀਂ ਲੋਕੇਸ਼ਨ ਦੀ ਭਾਲ ਕਰਨ ਮਗਰੋਂ ਉੱਥੇ ਪਹੁੰਚਿਆ ਤਾਂ ਦੇਖਿਆ ਕਿ ਉਸ ਦੀ ਕਾਰ ਸ਼ਰਾਬ ਦੇ ਠੇਕੇ ਕੋਲ ਖੜ੍ਹੀ ਸੀ ਅਤੇ ਅੰਦਰ ਰਮੇਸ਼ ਚੈਨ ਦੀ ਨੀਂਦ ਸੁੱਤਾ ਪਿਆ ਸੀ। ਜਦੋਂ ਕਈ ਵਾਰ ਖੜਕਾਉਣ ਤੋਂ ਬਾਅਦ ਵੀ ਕਾਰ ਦਾ ਦਰਵਾਜ਼ਾ ਨਾ ਖੁੱਲ੍ਹਿਆ ਤਾਂ ਉਸਨੇ ਰਮੇਸ਼ ਦੇ ਪਰਿਵਾਰ ਅਤੇ ਪੁਲਿਸ ਨੂੰ ਫੋਨ ਕੀਤਾ। ਪੁਲਿਸ ਨੇ ਕਾਰ ਦਾ ਸ਼ੀਸ਼ਾ ਤੋੜ ਕੇ ਉਸ ਨੂੰ ਬਾਹਰ ਕੱਢਿਆ ਅਤੇ ਨਜ਼ਦੀਕੀ ਹਸਪਤਾਲ ਵਿੱਚ ਪਹੁੰਚਾਇਆ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਸੋ ਤੁਹਾਡਾ ਇਸ ਮਾਮਲੇ ਨੂੰ ਲੈ ਕੇ ਕੀ ਕਹਿਣਾ, ਸਾਨੂੰ ਕਮੈਂਟ ਜ਼ਰੀਏ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। ਹੋਰ ਤਾਜ਼ਾ ਜਾਣਕਾਰੀਆਂ ਤੇ ਖਬਰਾਂ ਲਈ ਦੇਖਦੇ ਰਹੋ Hamdard T V.